ਇਹਦਾ ਅੱਜ ਦਾ ਪਰਫਾਰਮੈਂਸ ਬੜੀ ਵਧੀਆ ਲੱਗੀ। ਸਾਡੇ ਬੱਚਿਆਂ ਦੀ ਬੜੀ ਚੰਗੀ ਤਿਆਰੀ ਸੀ। ਇਹ ਇੱਕ ਉਹਨਾਂ ਨੂੰ ਬੜਾ ਵਧੀਆ ਮੰਚ ਮਿਲਿਆ ਆਪਣੀ ਕਲਾ ਦਿਖਾਉਣ ਦਾ। ਤਾਂ ਜਿਹੜਾ ਸਾਰਾ ਜਿਹੜਾ ਇੱਥੋਂ ਦੇ ਪ੍ਰਬੰਧ, ਇੱਥੋਂ ਦੇ ਬੱਚਿਆਂ ਦੀ ਪਰਫਾਰਮੈਂਸ, ਇੱਥੋਂ ਦੇ ਜਿਹੜੇ ਪ੍ਰੋਫੈਸਰ ਲੈਕਚਰਰ ਸਾਹਿਬਾਨ ਨੇ, ਉਹਨਾਂ ਦੀ ਜਿਹੜੀ ਸਾਰਾ ਵੀ ਬਹੁਤ ਐਪਰੀਸ਼ੀਏਟ ਹੈ।
ਅੱਛਾ, ਲੱਗਦਾ ਵੀ ਇਹੋ ਜਿਹੇ ਫੈਸਟੀਵਲ ਹੋਣੇ ਚਾਹੀਦੇ, ਯੂਥ ਜਿਹੜਾ ਸੇਧ ਮਿਲਦੀ ਰਹੇ?
ਦੇਖੋ ਜੀ, ਬਿਲਕੁਲ, ਜਿਵੇਂ ਅੱਜ ਕੱਲ੍ਹ ਜਿਹੜੇ ਸਾਡੇ ਬੱਚੇ ਆ, ਉਹ ਮੋਬਾਈਲ ਤੇ ਜਾਂ ਟੈਲੀਵਿਜ਼ਨ ਤੇ ਇੰਨਾ ਜ਼ਿਆਦਾ ਜੁੜ ਗਏ, ਤਾਂ ਅਜਿਹੇ ਸਮੇਂ 'ਚ ਜਿਹੜੇ ਅਜਿਹੇ ਸੱਭਿਆਚਾਰਕ ਮੇਲੇ ਨੇ, ਜੇ ਸੱਭਿਆਚਾਰਕ ਪ੍ਰੋਗਰਾਮ ਨੇ, ਸਾਨੂੰ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਨਾਲ ਜੋੜੀ ਰੱਖਣ ਵਾਸਤੇ ਇਹ ਬਹੁਤ ਜ਼ਰੂਰੀ ਹੈ। ਇਹ ਉਪਰਾਲੇ ਹੁੰਦੇ ਰਹਿਣੇ ਚਾਹੀਦੇ।
ਬਹੁਤ ਬਹੁਤ ਮੁਬਾਰਕਬਾਦ ਸਾਰੀ ਮੈਨੇਜਮੈਂਟ ਨੂੰ ਔਰ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਨੂੰ, ਕਿਉਂਕਿ ਖੇਤਰੀ ਯੁਵਕ ਮੇਲਾ ਜਿਹੜਾ ਬਰਨਾਲੇ ਦਾ ਜਿਹੜਾ ਯੂਥ ਫੈਸਟੀਵਲ ਹੈ ਨਾ, ਸਾਰੇ ਪੰਜਾਬ 'ਚ ਬੜਾ ਮਸ਼ਹੂਰ ਹੁੰਦਾ ਜੀ, ਕਿਉਂਕਿ ਇੱਥੇ ਭੰਗੜੇ ਦੀਆਂ, ਗਿੱਧੇ ਦੀਆਂ ਔਰ ਬਾਕੀ ਜਿੰਨੀਆਂ ਵੀ ਆਈਟਮਾਂ ਆਉਂਦੀਆਂ, ਅੱਠ ਫਸਟ ਮੁਕਾਬਲੇ ਹੁੰਦੇ ਆ। ਤੇ ਮੈਂ ਵੀ ਇੱਥੇ ਪੜ੍ਹ ਕੇ ਗਿਆ ਜੀ ਔਰ ਯੂਥ ਫੈਸਟੀਵਲ ਦੇ ਵਿੱਚ ਹਿੱਸਾ ਲਿੱਤਾ, ਮੈਂ ਵੀ ਗਾਇਆ ਔਰ ਮੈਂ ਵੀ ਜਿੱਤਿਆ ਇੱਥੇ। ਸੋ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਇੱਥੇ ਆ ਕੇ। ਸੋ ਬਹੁਤ ਸੋਹਣਾ ਅਰੇਂਜਮੈਂਟ ਹੈ ਜੀ ਔਰ ਬਹੁਤ ਸੋਹਣਾ ਐਸਡੀ ਕਾਲਜ ਨੇ ਸਾਰਾ ਸਜਾਇਆ ਹੋਇਆ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ। Thank you so much.
Youth festival Punjabi university ਕਰਾਉਂਦੀ ਹੈ, ਐਸਡੀ ਕਾਲਜ ਕਰਾਉਂਦਾ ਹੈਗਾ। ਲੱਗਦਾ ਵੀ ਨਵੇਂ ਬੱਚਿਆਂ ਨੂੰ, ਜਿਵੇਂ ਤੁਹਾਨੂੰ ਮੌਕਾ ਮਿਲਿਆ, ਹੋਰ ਬੱਚਿਆਂ ਲਈ ਚੰਗੇ ਮੌਕੇ ਮਿਲਦੇ ਪ੍ਰਦਾਨ ਕਰਦੇ?
ਦੇਖੋ, ਮੌਕੇ ਮਿਲਦੇ ਆ, ਪਰ ਮੌਕੇ ਨੂੰ ਸੰਭਾਲਣਾ ਸਾਡੇ ਹੱਥ ਦੇ ਵਿੱਚ। ਮਿਹਨਤ ਕਰਕੇ ਅਸੀਂ ਜਾਵਾਂਗੇ ਨਾ, ਕਦੇ ਵੀ ਇਹ ਨਹੀਂ ਹੁੰਦਾ ਵੀ ਅਸੀਂ ਫਸਟ ਆ ਗਏ, ਸੈਕੰਡ ਆ ਗਏ, ਥਰਡ ਆ ਗਏ, ਇਹ ਮੈਟਰ ਨਹੀਂ ਕਰਦਾ। ਤੁਹਾਡਾ ਜਿਹੜਾ ਸਕਿੱਲ ਆ ਨਾ, ਤੁਹਾਡਾ ਜਿਹੜਾ ਅੰਦਰ ਜਿਹੜਾ ਭਰਿਆ ਪਿਆ ਹੈ, ਭੰਗੜੇ ਨਾਲ, ਗਾਉਣ ਨਾਲ, ਬੋਲੀਆਂ ਨਾਲ, ਹਨਾ, ਤੁਸੀਂ ਉਹ ਹੌਲੀ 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 ਜਿੱਦਾਂ ਤੁਹਾਡਾ ਟਾਈਮ ਹੋਇਆ ਨਾ, ਮਾਲਕ ਨੇ ਆਪੇ ਰੰਗ ਲਾ ਦੇਣੇ ਆ। ਪਰ ਤੁਹਾਨੂੰ ਉਹਦੇ ਲਈ ਵਿਸ਼ਵਾਸ ਰੱਖਣਾ ਚਾਹੀਦਾ ਆਪਣੇ ਆਪ ਤੇ। ਇੱਕ ਵਾਰ ਹਾਰ ਕੇ ਨਹੀਂ ਹੋ ਜਾਂਦਾ ਵੀ ਬਸ ਯਾਰ ਹੁਣ ਤੇ ਗਏ। ਸਮਝ ਲਓ ਕਿ ਤੁਹਾਡਾ ਅਸਲੀ ਕੰਮ ਸ਼ੁਰੂ ਹੋਇਆ ਜਦੋਂ ਤੁਸੀਂ ਹਾਰੇ ਹੋ। ਜਿੱਤਣ ਵਾਲਾ ਬੰਦਾ ਤਾਂ ਖੜ ਜਾਂਦਾ, ਹਾਰੇ ਵਾਲੇ ਬੰਦੇ ਨੂੰ ਬੜੇ ਮੌਕੇ ਮਿਲ ਜਾਂਦੇ। ਇਸ ਕਰਕੇ ਹਾਰਿਆ ਹੋਇਆ ਬੰਦਾ ਪਹਿਲਾਂ ਜਿੱਤਿਆ ਹੁੰਦਾ। So thank you, thank you so much.
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਮੇਰਾ ਆਪਣਾ ਇਲਾਕਾ ਹੈ। ਉਦੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਯੂਥ ਫੈਸਟੀਵਲ ਹੋ ਰਿਹਾ, ਮੈਂ ਇਸ ਕਾਲਜ 'ਚ ਮੈਂ ਪੜ੍ਹਿਆ ਵੀ ਹੈ, ਮੈਂ ਪਲੱਸ 2 ਇੱਥੋਂ ਕੀਤੀ ਹੈ ਤੇ ਇਹ ਗਰਾਊਂਡ ਦੇ ਵਿੱਚ ਰੋਜ਼ਾਨਾ ਅਸੀਂ ਸ਼ਾਮ ਨੂੰ, ਮੈਂ ਸਕੂਲ ਟਾਈਮ ਦੌਰਾਨ, ਉਸ ਤੋਂ ਬਾਅਦ ਹੀ ਮੈਂ ਇੱਥੇ ਰੋਜ਼ ਫੁੱਟਬਾਲ ਖੇਡਦਾ ਰਿਹਾ। ਸੋ ਬਹੁਤ ਕਹਿ ਲਓ ਵੀ ਇੱਕ ਨਿੱਜੀ ਸਾਂਝ ਹੈ ਇਸ ਸਥਾਨ ਦੇ ਨਾਲ ਤੇ ਇੱਥੇ ਯੂਥ ਫੈਸਟੀਵਲ ਹੋ ਰਿਹਾ ਸੀ, ਹੋ ਹੀ ਨਹੀਂ ਸਕਦਾ ਵੀ ਇੱਥੇ, ਮੈਂ ਤਾਂ ਲੱਗਦਾ ਵੀ ਜੇ ਸ਼ਰਮਾ ਜੀ ਨਾ ਵੀ ਬੁਲਾਉਂਦੇ ਤਾਂ ਵੀ ਅਸੀਂ ਆਉਂਦੇ। ਸੋ ਬੜੀ ਖੁਸ਼ੀ ਹੈ। ਮੈਂ ਪਹਿਲੇ ਦਿਨ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਆਇਆ ਤੇ ਉਸ ਦਿਨ ਵੀ ਭੰਗੜੇ ਦੇ ਮੁਕਾਬਲੇ, ਗਿੱਧੇ ਦੇ ਮੁਕਾਬਲੇ ਜਿਹੜੇ ਆ ਉਹ ਦੇਖਣ ਨੂੰ ਮਿਲੇ। ਤੇ ਅੱਜ ਵੀ ਮੈਂ ਧੰਨਵਾਦ ਕਰਦਾ ਸਾਰੀ ਸੰਸਥਾ ਦਾ, ਸ਼ਰਮਾ ਜੀ ਦਾ, ਜਿਨ੍ਹਾਂ ਨੇ ਅੱਜ ਵੀ ਜਦੋਂ ਫਾਈਨਲ ਜਿਹੜੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋ ਰਹੀ ਹੈ ਉਹਦੇ ਲਈ ਵੀ ਮੈਨੂੰ ਇੱਥੇ ਬੁਲਾਇਆ। ਤੇ ਮੈਂ ਸਾਰੇ ਜਿਹੜੇ ਜਿਹੜੇ ਇਵੈਂਟਸ ਦੇ ਵਿੱਚ ਜਿਹੜੇ ਜਿਹੜੇ ਕਾਲਜ ਜਿੱਤੇ ਆ, ਬੱਚੇ ਜਿੱਤੇ ਆ, ਮੈਂ ਉਹਨਾਂ ਨੂੰ ਬਹੁਤ ਵਧਾਈ, ਬਹੁਤ ਮੁਬਾਰਕਬਾਦ ਦਿੰਦਾ ਤੇ ਇਹ ਕਹੂੰਗਾ ਕਿ ਅੱਗੇ ਤੋਂ ਹੋਰ ਜਿਹੜੀ ਮਿਹਨਤ ਕਰਨ, ਕਿਉਂਕਿ ਇੱਕ ਬਹੁਤ ਵੱਡਾ ਇਹ ਪਲੇਟਫਾਰਮ ਹੈ ਆਪਣੀ ਜਿਹੜੀ ਕਲਾ ਹੈਗਾ, ਜਿਹੜਾ ਹੁਨਰ ਆ, ਉਹਨੂੰ ਨਿਖਾਰਨ ਦਾ ਵੀ ਤੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦਾ ਵੀ। ਤੇ ਬਾਕੀ ਜਿਹੜੇ ਬੱਚਿਆਂ ਦੇ ਇਸ ਵਾਰ ਪੋਜੀਸ਼ਨ ਨਹੀਂ ਆਈ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਢੇਰੀ ਨਹੀਂ ਢਾਉਣੀ, ਅਗਲੇ ਸਾਲ ਲਈ ਹੋਰ ਮਿਹਨਤ ਕਰੋ ਤਾਂ ਕਿ ਅਗਲੇ ਸਾਲ ਜਿਹੜੀ ਪੋਜੀਸ਼ਨ ਹੈ ਉਹ ਆ ਸਕੇ। ਤੇ ਬਾਕੀ ਮੈਂ ਦੁਬਾਰਾ ਪਹਿਲਿਆਂ ਨੂੰ ਜਿੱਥੇ ਵਧਾਈ ਦੇਣਾ, ਉਹਨਾਂ ਨੂੰ ਇਹ ਕਹੂੰਗਾ ਕਿ ਪਹਿਲੀ ਪੋਜੀਸ਼ਨ ਤੇ ਮੇਨਟੇਨ ਰਹਿਣ ਲਈ ਹੋਰ ਜਿਹੜੀ ਮਿਹਨਤ ਹੈ ਉਹ ਕਰਨੀ ਪੈਣੀ ਹੈ। ਸੋ ਬਾਕੀ ਇਹਦੇ ਨਾਲੋਂ, ਪੋਜੀਸ਼ਨ ਨਾਲੋਂ ਵੀ ਵੱਡੀ ਜਿਹੜੀ ਗੱਲ ਇਹ ਹੈ ਕਿ ਪਾਰਟਿਸਪੇਸ਼ਨ ਜਿਹੜੇ ਕਰਦੇ ਆ ਉਹ ਬੜੀ ਉਸ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਬੱਚੇ 'ਚ ਵੈਸੇ ਹੀ ਇੱਕ ਹੌਸਲਾ ਜਿਹੜਾ ਵੱਧ ਜਾਂਦਾ ਹੈ ਜਦੋਂ ਬੱਚਾ ਸਟੇਜ ਤੇ ਚੜ੍ਹ ਕੇ ਜਿਹੜਾ ਪਰਫਾਰਮ ਹੈ ਉਹ ਕਰਦਾ ਹੈਗਾ। ਤੇ ਬਾਕੀ ਜਿਹੜੇ ਬੱਚੇ ਨਹੀਂ, ਕਹਿ ਲਓ ਕਿ ਮੈਂ ਕਿਉਂਕਿ ਆਪਣੇ ਸਕੂਲ ਟਾਈਮ ਮੈਂ ਕਦੇ ਕਿਸੇ ਇਵੈਂਟ 'ਚ ਪਾਰਟਿਸਪੇਟ ਨਹੀਂ ਸੀ ਕੀਤਾ, ਮੈਂ ਵੀ ਕਾਲਜ ਜਾ ਕੇ ਕਰਨਾ ਸ਼ੁਰੂ ਕੀਤਾ। ਸੋ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਜਿਹੜੇ ਪਾਰਟਿਸਪੇਟ ਨਹੀਂ ਕਰਦੇ, ਕਿ ਕੋਈ ਪਤਾ ਨਹੀਂ ਵੀ ਕਿਹੜੀ ਕਲਾ ਕਿਹੜੇ ਬੱਚੇ 'ਚ ਹੋ ਸਕਦੀ ਹੈ, ਉਹ ਤੁਹਾਨੂੰ ਪਰਖੇ ਤੋਂ ਜਿਹੜੀ ਆ ਉਹ ਪਤਾ ਲੱਗੂਗਾ। ਕਿ ਜ਼ਰੂਰ ਆਪਣੀਆਂ ਸੰਗਾਂ ਲੱਗ ਕੇ ਸਟੇਜ ਤੇ ਚੜ੍ਹਿਆ ਕਰੋ, ਪਾਰਟਿਸਪੇਟ ਕਰਿਆ ਕਰੋ। ਜ਼ਰੂਰੀ ਨਹੀਂ ਕਿ ਤੁਹਾਡਾ ਕੋਈ ਮੈਡਲ ਆਊਗਾ, ਠੀਕ ਹੈ, ਤੁਸੀਂ ਜੇ ਉਸ ਫੀਲਡ ਦੇ ਵਿੱਚ ਨਹੀਂ ਵੀ ਜਾਣਾ ਤਾਂ ਇਹ ਹੈ ਕਿ ਜਿਹੜਾ ਕੌਨਫੀਡੈਂਸ ਹੈ ਜ਼ਿੰਦਗੀ ਜਿਉਣ ਲਈ, ਕਿਸੇ ਮੁਕਾਮ ਤੇ ਪਹੁੰਚਣ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਕੌਨਫੀਡੈਂਸ ਹੈ, ਜਿਹੜੀ ਹਿੰਮਤ, ਇਹ ਸਟੇਜ ਤੇ ਚੜ੍ਹ ਕੇ ਜਿੰਨਾ ਆਉਂਦਾ ਹੋਰ ਕਿਸੇ ਤਰੀਕੇ ਉਹ ਆ ਨਹੀਂ ਸਕਦਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਦੁਬਾਰਾ ਸਾਡੇ ਬੱਚਿਆਂ ਨੂੰ ਬਹੁਤ ਵਧਾਈ ਦਿੰਦਾ ਤੇ ਮੈਂ ਐਸਡੀ ਕਾਲਜ ਨੂੰ ਵਧਾਈ ਦਿੰਦਾ ਤੇ ਸਾਰੇ ਪ੍ਰਿੰਸੀਪਲ ਸਾਹਿਬਾਨ ਜਿਹੜੇ ਜਿਨ੍ਹਾਂ ਦੀਆਂ ਟੀਮਾਂ ਜਿੱਤੀਆਂ ਉਹਨਾਂ ਨੂੰ ਵਧਾਈ ਦਿੰਦਾ ਤੇ ਮੈਂ ਦੁਬਾਰਾ ਜਤਿੰਦਰ ਸ਼ਰਮਾ ਜੀ ਦਾ, ਸਾਰੀ ਉਹਨਾਂ ਟੀਮ ਦਾ ਧੰਨਵਾਦ ਕਰਦਾ।
ਐਸਡੀ ਕਾਲਜ ਦੇ ਵਿਹੜੇ ਵਿਖੇ ਜੋ ਵਿਆਹ ਵਰਗੀਆਂ ਰੌਣਕਾਂ 4 ਦਿਨਾਂ ਤੋਂ ਸੀਗੀਆਂ, ਅੱਜ ਆਪਣੇ ਸ਼ਾਨੋ ਸ਼ੌਕਤ ਨਾਲ ਅੰਜਾਮ ਤੇ ਪਹੁੰਚੀਆਂ ਹਨ ਅਤੇ ਇਸ ਯੂਥ ਫੈਸਟੀਵਲ ਦੇ ਵਿੱਚ ਸਾਰੇ ਹੀ ਕਾਲਜਿਸ ਦੇ ਵਿਦਿਆਰਥੀਆਂ ਨੇ, ਸਟਾਫ ਨੇ, ਟੀਚਰਸ ਨੇ, ਮੈਨੇਜਮੈਂਟਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਅਤੇ ਇਸ ਮੇਲੇ ਦਾ ਆਨੰਦ ਮਾਣਿਆ। ਅਤੇ ਮੈਂ ਧੰਨਵਾਦ ਕਰਾਂਗਾ ਸ਼ਹਿਰ ਦੀ ਹਸਤੀਆਂ ਦਾ ਵੀ, ਜਿਨ੍ਹਾਂ ਨੇ ਮਤਲਬ ਇਸ ਮੇਲੇ ਦਾ ਭਾਰੀ ਉਤਸ਼ਾਹ ਦਿਖਾਉਂਦੇ ਹੋਏ ਇਸ ਦੇ ਵਿੱਚ ਸ਼ਿਰਕਤ ਕੀਤੀ ਅਤੇ ਭਾਰੀ ਸੰਖਿਆ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਇਸ ਦੇ ਵਿੱਚ ਹਿੱਸਾ ਲਿਆ। ਔਰ ਇਸ ਮੇਲੇ ਦੀ ਮੇਨ ਵਿਸ਼ੇਸ਼ਤਾ ਇਹ ਵੀ ਰਹੀ ਕਿ ਸੀਐਮ ਮਾਨ ਨੇ, ਆਪਣੇ ਭਗਵੰਤ ਮਾਨ ਜੀ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ, ਪਹਿਲੇ ਦਿਨ ਰਸਮੀ ਤੌਰ ਤੇ ਇਸ ਦਾ ਉਦਘਾਟਨ ਕੀਤਾ। ਮੈਨੂੰ ਇਹ ਦੱਸਦੇ ਹੋਏ ਬੜੀ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਪਣਾ ਜਿਹੜੇ ਕਿ ਰਿਜ਼ਲਟਸ ਆਏ ਨੇ, ਉਹ ਓਵਰਆਲ ਟਰਾਫੀ ਐਸਡੀ ਕਾਲਜ ਨੂੰ ਮਿਲੀ ਹੈ ਔਰ ਸੈਕਿੰਡ ਓਵਰਆਲ ਟਰਾਫੀ SSD college ਨੂੰ ਔਰ third SD College of Education ਨੂੰ ਮਿਲੀ ਹੈ। ਔਰ ਇਸ ਦੇ ਵਿੱਚ ਨਾਲ ਹੀ ਮੈਂ ਸਾਰੇ ਵਿਦਿਆਰਥੀਆਂ ਨੂੰ ਅਤੇ ਪਾਰਟੀਸਪੈਂਟਸ ਨੂੰ ਅਤੇ ਸਾਰੇ ਕਾਲਜ ਦੇ ਸਟਾਫ ਦਾ ਧੰਨਵਾਦ ਕਰਨਾ ਚਾਹੂੰਗਾ ਉਹਨਾਂ ਨੇ, ਕਿਉਂਕਿ ਸਭ ਦੇ ਸਹਿਯੋਗ ਬਿਨਾਂ ਇਹ ਮੇਲੇ ਦੀ ਸ਼ਾਨ ਨਹੀਂ ਸੀ ਬਣ ਸਕਦੀ। ਸਭ ਨੇ ਪੂਰਾ ਸਹਿਯੋਗ ਦਿੱਤਾ ਅਤੇ ਪੂਰਾ ਡਿਸਪਲਿਨ ਦੇ ਵਿੱਚ ਰਹਿ ਕੇ ਅਤੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣਾ ਸਭ ਨੇ ਸਹਿਯੋਗ ਦਿੱਤਾ ਇਸ।
ਯੂਥ ਫੈਸਟੀਵਲ ਤੇ ਅਸੀਂ ਪਹੁੰਚੇ ਹਾਂ ਅੱਜ ਬਰਨਾਲਾ ਮਲੇਰਕੋਟਲਾ ਜ਼ੋਨ ਦੇ ਵਿੱਚ, ਬਰਨਾਲਾ ਐਸਡੀ ਕਾਲਜ ਦੇ ਵਿੱਚ। ਮੇਰਾ ਆਪਣਾ ਕਾਲਜ ਹੈ, ਜਿੱਥੇ ਮੈਨੂੰ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ, ਬਹੁਤ ਅਤਿਅੰਤ ਖੁਸ਼ੀ ਹੋਈ ਹੈ ਵੀ ਮੈਂ ਆਪਣੇ ਕਾਲਜ ਦੇ ਵਿੱਚ ਆਇਆ ਅੱਜ ਤੇ ਅਬ ਉਹੀ ਮਾਹੌਲ, ਉਹੀ ਯਾਦਾਂ ਸਾਨੂੰ ਆ ਗਈਆਂ, ਤਾਜ਼ਾ ਹੋ ਗਈਆਂ ਸਾਡੀਆਂ। ਤੇ ਸਾਨੂੰ ਸਾਰੇ ਸਾਡੇ ਟੀਚਰਸ, ਸਾਡੇ ਸੀਨੀਅਰ, ਸਾਡੇ ਨਾਲ ਦੇ ਸਾਥੀ ਸਾਰੇ ਮਿਲੇ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਕਾਲਜ ਦੇ ਵਿੱਚ ਮਾਹੌਲ ਰੰਗਾ ਰੰਗ ਸਾਰਾ।
ਔਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹ ਜਿਹੜੇ ਖੇਤਰੀ ਯੁਵਕ ਮੇਲੇ ਆ, ਇਹ ਇਸੇ ਤਰ੍ਹਾਂ ਲੱਗਦੇ ਰਹਿਣੇ ਚਾਹੀਦੇ ਆ। ਔਰ ਬਹੁਤ ਚੰਗਾ ਲੱਗਦਾ ਜਦੋਂ ਇੱਕੋ ਮੰਚ ਦੇ ਉੱਤੇ ਬਹੁਤ ਸਾਰੇ ਕਾਲਜ ਆ ਜਿਹੜੇ ਇਕੱਠੇ ਹੁੰਦੇ ਆ। ਇਹਦੇ ਨਾਲ ਭਾਈਚਾਰਕ ਸਾਂਝ ਵੱਧਦੀ ਹੈ, ਜਿਹੜੀ ਇਸ ਵੇਲੇ ਦੀ ਬਹੁਤ ਜ਼ਿਆਦਾ ਵੱਡੀ ਲੋੜ ਹੈ। ਸੋ ਬਹੁਤ ਜ਼ਿਆਦਾ ਚੰਗਾ ਲੱਗਦਾ, ਇਦਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ, ਆਹੀ ਰੌਣਕਾਂ ਲੱਗਦੀਆਂ ਰਹਿਣ। ਸਾਰੇ ਸਾਰੇ ਸਟੂਡੈਂਟਸ ਨੂੰ, ਸਾਰਿਆਂ ਨੂੰ ਬਹੁਤ ਬਹੁਤ ਦੁਆਵਾਂ ਜੀ।
ਮੇਲਾ ਮੇਲੀਆਂ ਦਾ, ਯਾਰਾ ਬੇਲੀਆਂ ਦਾ, ਐਂ ਮੇਲੇ ਲੱਗਦੇ ਰਹਿਣ ਤੇ ਬਹੁਤ ਖੁਸ਼ੀ ਰਹਿੰਦੀ।
ਤੇ ਆਪਾਂ ਸਾਰੇ ਇਕੱਠੇ ਹੁੰਦੇ ਰਹੀਏ।
Thank you, thank you very much.
ਇਹਦਾ ਅੱਜ ਦਾ ਪਰਫਾਰਮੈਂਸ ਬੜੀ ਵਧੀਆ ਲੱਗੀ। ਸਾਡੇ ਬੱਚਿਆਂ ਨੇ ਦੀ ਬੜੀ ਚੰਗੀ ਤਿਆਰੀ ਸੀ। ਇਹ ਇੱਕ ਉਹਨਾਂ ਨੂੰ ਬੜਾ ਵਧੀਆ ਮੰਚ ਮਿਲਿਆ ਆਪਣੀ ਕਲਾ ਦਿਖਾਉਣ ਦਾ। ਤਾਂ ਜਿਹੜਾ ਸਾਰਾ ਜਿਹੜਾ ਇੱਥੋਂ ਦੇ ਪ੍ਰਬੰਧ, ਇੱਥੋਂ ਦੇ ਬੱਚਿਆਂ ਦੀ ਪਰਫਾਰਮੈਂਸ, ਇੱਥੋਂ ਦੇ ਜਿਹੜੇ ਪ੍ਰੋਫੈਸਰ ਲੈਕਚਰਰ ਸਾਹਿਬਾਨ ਨੇ, ਉਹਨਾਂ ਦੀ ਜਿਹੜੀ ਸਾਰਾ ਵੀ ਬਹੁਤ ਐਪਰੀਸ਼ੀਏਟ ਹੈ।
ਅੱਛਾ, ਲੱਗਦਾ ਵੀ ਇਹੋ ਜਿਹੇ ਫੈਸਟੀਵਲ ਹੋਣੇ ਚਾਹੀਦੇ ਆ, ਯੂਥ ਜਿਹੜਾ ਸੇਧ ਮਿਲਦੀ ਰਹੇ?
ਦੇਖੋ ਜੀ, ਬਿਲਕੁਲ, ਜਿਵੇਂ ਅੱਜ ਕੱਲ ਜਿਹੜੇ ਸਾਡੇ ਬੱਚੇ ਆ, ਉਹ ਮੋਬਾਈਲ ਤੇ ਜਾਂ ਟੈਲੀਵਿਜ਼ਨ ਤੇ ਨਾਲ ਜ਼ਿਆਦਾ ਜੁੜ ਗਏ, ਤਾਂ ਅਜਿਹੇ ਸਮੇਂ 'ਚ ਜਿਹੜੇ ਅਜਿਹੇ ਸੱਭਿਆਚਾਰਕ ਮੇਲੇ ਨੇ, ਜੇ ਸੱਭਿਆਚਾਰਕ ਪ੍ਰੋਗਰਾਮ ਨੇ, ਸਾਨੂੰ ਸਾਡੇ ਬੱਚਿਆਂ ਨੂੰ ਸਾਡੇ ਵਿਰਸੇ ਨਾਲ ਜੋੜੀ ਰੱਖਣ ਵਾਸਤੇ ਇਹ ਬਹੁਤ ਜ਼ਰੂਰੀ ਹੈ। ਇਹ ਉਪਰਾਲੇ ਹੁੰਦੇ ਰਹਿਣੇ ਚਾਹੀਦੇ।
ਬਹੁਤ ਬਹੁਤ ਮੁਬਾਰਕਬਾਦ ਸਾਰੀ ਮੈਨੇਜਮੈਂਟ ਨੂੰ ਔਰ ਕਾਲਜ ਦੇ ਪ੍ਰਿੰਸੀਪਲ ਸਾਹਿਬਾਨ, ਟੀਚਰ ਸਾਹਿਬਾਨ ਨੂੰ, ਕਿਉਂਕਿ ਖੇਤਰੀ ਯੁਵਕ ਮੇਲਾ ਜਿਹੜਾ ਬਰਨਾਲੇ ਦਾ ਜਿਹੜਾ ਯੂਥ ਫੈਸਟੀਵਲ ਹੈ ਨਾ, ਸਾਰੇ ਪੰਜਾਬ 'ਚ ਬੜਾ ਮਸ਼ਹੂਰ ਹੁੰਦਾ ਜੀ, ਕਿਉਂਕਿ ਇੱਥੇ ਭੰਗੜੇ ਦੀਆਂ, ਗਿੱਧੇ ਦੀਆਂ ਔਰ ਬਾਕੀ ਜਿੰਨੀਆਂ ਵੀ ਆਈਟਮਾਂ ਆਉਂਦੀਆਂ, 8-10 ਮੁਕਾਬਲੇ ਹੁੰਦੇ ਆ। ਤੇ ਮੈਂ ਵੀ ਇੱਥੇ ਪੜ੍ਹ ਕੇ ਗਿਆ ਜੀ ਔਰ ਯੂਥ ਫੈਸਟੀਵਲ ਦੇ ਵਿੱਚ ਹਿੱਸਾ ਲਿੱਤਾ, ਮੈਂ ਵੀ ਗਾਇਆ ਔਰ ਮੈਂ ਵੀ ਜਿੱਤਿਆ ਇੱਥੇ। ਸੋ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਇੱਥੇ ਆ ਕੇ। ਸੋ ਬਹੁਤ ਸੋਹਣਾ ਅਰੇਂਜਮੈਂਟ ਹੈ ਜੀ ਔਰ ਬਹੁਤ ਸੋਹਣਾ ਐਸਡੀ ਕਾਲਜ ਨੇ ਸਾਰਾ ਸਜਾਇਆ ਹੋਇਆ। ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ, thank you so much ਤੁਹਾਡਾ ਸਾਰਾ।
ਯੂਥ ਫੈਸਟੀਵਲ ਪੰਜਾਬੀ ਯੂਨੀਵਰਸਿਟੀ ਕਰਾਉਂਦੀ ਹੈ, ਐਸਡੀ ਕਾਲਜ ਕਰਾਉਂਦਾ ਹੈਗਾ। ਲੱਗਦਾ ਵੀ ਨਵੇਂ ਬੱਚਿਆਂ ਨੂੰ ਜਿਵੇਂ ਤੁਹਾਨੂੰ ਮੌਕਾ ਮਿਲਿਆ, ਹੋਰ ਬੱਚਿਆਂ ਲਈ ਚੰਗੇ ਮੌਕੇ ਮਿਲਦੇ ਪ੍ਰਦਾਨ ਕਰਦੇ?
ਦੇਖੋ, ਮੌਕੇ ਮਿਲਦੇ ਆ, ਪਰ ਮੌਕੇ ਨੂੰ ਸੰਭਾਲਣਾ ਸਾਡੇ ਹੱਥ ਦੇ ਵਿੱਚ। ਮਿਹਨਤ ਕਰਕੇ ਅਸੀਂ ਜਾਵਾਂਗੇ ਨਾ, ਕਦੇ ਵੀ ਇਹ ਨਹੀਂ ਹੁੰਦਾ ਵੀ ਅਸੀਂ ਫਸਟ ਆ ਗਏ, ਸੈਕੰਡ ਆ ਗਏ, ਥਰਡ ਆ ਗਏ, ਇਹ ਮੈਟਰ ਨਹੀਂ ਕਰਦਾ। ਤੁਹਾਡਾ ਜਿਹੜਾ ਸਕਿੱਲ ਆ ਨਾ, ਤੁਹਾਡਾ ਜਿਹੜਾ ਅੰਦਰ ਜਿਹੜਾ ਭਰਿਆ ਪਿਆ ਹੈ, ਭੰਗੜੇ ਨਾਲ, ਗਾਉਣ ਨਾਲ, ਬੋਲੀਆਂ ਨਾਲ, ਹਨਾ, ਤੁਸੀਂ ਉਹ ਹੌਲੀ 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 ਜਿੱਦਾਂ ਤੁਹਾਡਾ ਟਾਈਮ ਹੈ ਨਾ, ਮਾਲਕ ਨੇ ਆਪੇ ਰੰਗ ਲਾ ਦੇਣੇ ਆ। ਪਰ ਤੁਹਾਨੂੰ ਉਹਦੇ ਲਈ ਵਿਸ਼ਵਾਸ ਰੱਖਣਾ ਚਾਹੀਦਾ ਆਪਣੇ ਆਪ ਤੇ। ਇੱਕ ਵਾਰ ਹਾਰ ਕੇ ਨਹੀਂ ਹੋ ਜਾਂਦਾ ਵੀ ਬਸ ਯਾਰ ਹੁਣ ਤੇ ਗਏ। ਸਮਝ ਲਓ ਕਿ ਤੁਹਾਡਾ ਅਸਲੀ ਕੰਮ ਸ਼ੁਰੂ ਹੋਇਆ ਜਦੋਂ ਤੁਸੀਂ ਹਾਰੇ ਹੋ। ਜਿੱਤਣ ਵਾਲਾ ਬੰਦਾ ਤਾਂ ਖੜ ਜਾਂਦਾ, ਹਾਰੇ ਵਾਲੇ ਬੰਦੇ ਨੂੰ ਬੜੇ ਮੌਕੇ ਮਿਲ ਜਾਂਦੇ। ਇਸ ਕਰਕੇ ਹਾਰਿਆ ਹੋਇਆ ਬੰਦਾ ਪਹਿਲਾਂ ਜਿੱਤਿਆ ਹੁੰਦਾ। So thank you, thank you so much.
ਦੇਖੋ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਮੇਰਾ ਆਪਣਾ ਇਲਾਕਾ, ਉਦੋਂ ਵੱਡੀ ਗੱਲ ਇਹ ਹੈ ਕਿ ਜਿੱਥੇ ਯੂਥ ਫੈਸਟੀਵਲ ਹੋ ਰਹੇ ਆ, ਮੈਂ ਇਸ ਕਾਲਜ 'ਚ ਮੈਂ ਪੜ੍ਹਿਆ ਵੀ ਹੈ, ਮੈਂ ਪਲੱਸ 2 ਇੱਥੋਂ ਕੀਤੀ ਹੈ ਤੇ ਇਹ ਗਰਾਊਂਡ ਦੇ ਵਿੱਚ ਰੋਜ਼ਾਨਾ ਅਸੀਂ ਸ਼ਾਮ ਨੂੰ, ਮੈਂ ਸਕੂਲ ਟਾਈਮ ਦੌਰਾਨ, ਉਸ ਤੋਂ ਬਾਅਦ ਹੀ ਮੈਂ ਇੱਥੇ ਰੋਜ਼ ਫੁੱਟਬਾਲ ਖੇਡਦਾ ਰਿਹਾ। ਸੋ ਬਹੁਤ ਕਹਿ ਲਓ ਵੀ ਇੱਕ ਨਿੱਜੀ ਸਾਂਝ ਹੈ ਇਸ ਸਥਾਨ ਦੇ ਨਾਲ ਤੇ ਇੱਥੇ ਯੂਥ ਫੈਸਟੀਵਲ ਹੋ ਰਿਹਾ ਸੀ, ਹੋ ਹੀ ਨਹੀਂ ਸਕਦਾ ਵੀ ਇੱਥੇ, ਮੈਂ ਤਾਂ ਲੱਗਦਾ ਵੀ ਜੇ ਸ਼ਰਮਾ ਜੀ ਨਾ ਵੀ ਬੁਲਾਉਂਦੇ ਤਾਂ ਵੀ ਅਸੀਂ ਆਉਂਦੇ। ਸੋ ਬੜੀ ਖੁਸ਼ੀ ਹੈ। ਮੈਂ ਪਹਿਲੇ ਦਿਨ ਵੀ ਮੁੱਖ ਮੰਤਰੀ ਸਾਹਿਬ ਦੇ ਨਾਲ ਆਇਆ ਤੇ ਉਸ ਦਿਨ ਵੀ ਭੰਗੜੇ ਦੇ ਮੁਕਾਬਲੇ, ਗਿੱਧੇ ਦੇ ਮੁਕਾਬਲੇ ਜਿਹੜੇ ਆ ਉਹ ਦੇਖਣ ਨੂੰ ਮਿਲੇ ਤੇ ਅੱਜ ਵੀ ਮੈਂ ਧੰਨਵਾਦ ਕਰਦਾ ਸਾਰੀ ਸੰਸਥਾ ਦਾ, ਸ਼ਰਮਾ ਜੀ ਦਾ, ਜਿਨ੍ਹਾਂ ਨੇ ਅੱਜ ਵੀ ਜਦੋਂ ਫਾਈਨਲ ਜਿਹੜੀ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋ ਰਹੀ ਹੈ ਉਹਦੇ ਲਈ ਵੀ ਮੈਨੂੰ ਇੱਥੇ ਬੁਲਾਇਆ ਤੇ ਮੈਂ ਸਾਰੇ ਜਿਹੜੇ ਜਿਹੜੇ ਇਵੈਂਟਸ ਦੇ ਵਿੱਚ ਜਿਹੜੇ ਜਿਹੜੇ ਕਾਲਜ ਜਿੱਤੇ ਆ, ਬੱਚੇ ਜਿੱਤੇ ਆ, ਮੈਂ ਉਹਨਾਂ ਨੂੰ ਬਹੁਤ ਵਧਾਈ, ਬਹੁਤ ਮੁਬਾਰਕਬਾਦ ਦਿੰਦਾ ਤੇ ਇਹ ਕਹੂੰਗਾ ਕਿ ਅੱਗੇ ਤੋਂ ਹੋਰ ਜਿਹੜੀ ਮਿਹਨਤ ਕਰਨ, ਕਿਉਂਕਿ ਇੱਕ ਬਹੁਤ ਵੱਡਾ ਇਹ ਪਲੇਟਫਾਰਮ ਹੈ ਆਪਣੀ ਜਿਹੜੀ ਕਲਾ ਹੈਗਾ, ਜਿਹੜਾ ਹੁਨਰ ਆ, ਉਹਨੂੰ ਨਿਖਾਰਨ ਦਾ ਵੀ ਤੇ ਉਹਨੂੰ ਲੋਕਾਂ ਦੇ ਸਾਹਮਣੇ ਲੈ ਕੇ ਆਉਣ ਦਾ ਵੀ। ਤੇ ਬਾਕੀ ਜਿਹੜੇ ਬੱਚਿਆਂ ਦੇ ਇਸ ਵਾਰ ਪੋਜੀਸ਼ਨ ਨਹੀਂ ਆਈ, ਮੈਂ ਉਹਨਾਂ ਨੂੰ ਵੀ ਕਹੂੰਗਾ ਕਿ ਢੇਰੀ ਨਹੀਂ ਢਾਉਣੀ, ਅਗਲੇ ਸਾਲ ਲਈ ਹੋਰ ਮਿਹਨਤ ਕਰੋ ਤਾਂ ਕਿ ਅਗਲੇ ਸਾਲ ਜਿਹੜੀ ਪੋਜੀਸ਼ਨ ਹੈ ਉਹ ਆ ਸਕੇ। ਤੇ ਬਾਕੀ ਮੈਂ ਦੁਬਾਰਾ ਪਹਿਲਿਆਂ ਨੂੰ ਜਿੱਥੇ ਵਧਾਈ ਦੇਣਾ, ਉਹਨਾਂ ਨੂੰ ਇਹ ਕਹੂੰਗਾ ਕਿ ਪਹਿਲੀ ਪੋਜੀਸ਼ਨ ਤੇ ਮੇਨਟੇਨ ਰਹਿਣ ਲਈ ਹੋਰ ਜਿਹੜੀ ਮਿਹਨਤ ਹੈ ਉਹ ਕਰਨੀ ਪੈਣੀ ਹੈ। ਸੋ ਬਾਕੀ ਇਹਦੇ ਨਾਲੋਂ ਪੋਜੀਸ਼ਨ ਨਾਲੋਂ ਵੀ ਵੱਡੀ ਜਿਹੜੀ ਗੱਲ ਇਹ ਹੈ ਕਿ ਪਾਰਟਿਸਪੇਸ਼ਨ ਜਿਹੜੇ ਕਰਦੇ ਆ ਉਹ ਬੜੀ ਉਸ ਤੋਂ ਵੀ ਵੱਡੀ ਗੱਲ ਹੈ, ਕਿਉਂਕਿ ਬੱਚੇ 'ਚ ਵੈਸੇ ਹੀ ਇੱਕ ਹੌਸਲਾ ਜਿਹੜਾ ਵੱਧ ਜਾਂਦਾ ਹੈ ਜਦੋਂ ਬੱਚਾ ਸਟੇਜ ਤੇ ਚੜ੍ਹ ਕੇ ਜਿਹੜਾ ਪਰਫਾਰਮ ਹੈ ਉਹ ਕਰਦਾ ਹੈਗਾ। ਤੇ ਬਾਕੀ ਜਿਹੜੇ ਬੱਚੇ ਨਹੀਂ, ਕਹਿ ਲਓ ਕਿ ਮੈਂ ਕਿਉਂਕਿ ਆਪਣੇ ਸਕੂਲ ਟਾਈਮ ਮੈਂ ਕਦੇ ਕਿਸੇ ਇਵੈਂਟ 'ਚ ਪਾਰਟਿਸਪੇਟ ਨਹੀਂ ਸੀ ਕੀਤਾ, ਮੈਂ ਵੀ ਕਾਲਜ ਜਾ ਕੇ ਕਰਨਾ ਸ਼ੁਰੂ ਕੀਤਾ। ਸੋ ਮੈਂ ਸਾਰੇ ਬੱਚਿਆਂ ਨੂੰ ਕਹੂੰਗਾ ਕਿ ਜਿਹੜੇ ਪਾਰਟਿਸਪੇਟ ਨਹੀਂ ਕਰਦੇ, ਕਿ ਕੋਈ ਪਤਾ ਨਹੀਂ ਵੀ ਕਿਹੜੀ ਕਲਾ ਕਿਹੜੇ ਬੱਚੇ 'ਚ ਹੋ ਸਕਦੀ ਹੈ, ਉਹ ਤੁਹਾਨੂੰ ਪਰਖੇ ਤੋਂ ਜਿਹੜੀ ਆ ਉਹ ਪਤਾ ਲੱਗੂਗਾ, ਕਿ ਜ਼ਰੂਰ ਆਪਣੀਆਂ ਸੰਗਾਂ ਲਾ ਕੇ ਸਟੇਜ ਤੇ ਚੜ੍ਹਿਆ ਕਰੋ, ਪਾਰਟਿਸਪੇਟ ਕਰਿਆ ਕਰੋ। ਜ਼ਰੂਰੀ ਨਹੀਂ ਕਿ ਤੁਹਾਡਾ ਕੋਈ ਮੈਡਲ ਲਾਊਗਾ। ਠੀਕ ਹੈ, ਤੁਸੀਂ ਜੇ ਉਸ ਫੀਲਡ ਦੇ ਵਿੱਚ ਨਹੀਂ ਵੀ ਜਾਣਾ, ਤਾਂ ਇਹ ਹੈ ਕਿ ਜਿਹੜਾ ਕੌਨਫੀਡੈਂਸ ਹੈ, ਜ਼ਿੰਦਗੀ ਜਿਉਣ ਲਈ, ਕਿਸੇ ਮੁਕਾਮ ਤੇ ਪਹੁੰਚਣ ਲਈ ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਕੌਨਫੀਡੈਂਸ ਹੈ, ਜਿਹੜੀ ਹਿੰਮਤ, ਇਹ ਸਟੇਜ ਤੇ ਚੜ੍ਹ ਕੇ ਜਿੰਨਾ ਆਉਂਦਾ, ਹੋਰ ਕਿਸੇ ਤਰੀਕੇ ਉਹ ਆ ਨਹੀਂ ਸਕਦਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਦੁਬਾਰਾ ਸਾਡੇ ਬੱਚਿਆਂ ਨੂੰ ਬਹੁਤ ਵਧਾਈ ਦਿੰਦਾ ਤੇ ਮੈਂ ਐਸਡੀ ਕਾਲਜ ਨੂੰ ਵਧਾਈ ਦਿੰਦਾ ਤੇ ਸਾਰੇ ਪ੍ਰਿੰਸੀਪਲ ਸਾਹਿਬਾਨ ਜਿਹੜੇ ਜਿਨ੍ਹਾਂ ਦੀਆਂ ਟੀਮਾਂ ਜਿੱਤੀਆਂ, ਉਹਨਾਂ ਨੂੰ ਵਧਾਈ ਦਿੰਦਾ ਤੇ ਮੈਂ ਦੁਬਾਰਾ ਜਤਿੰਦਰ ਸ਼ਰਮਾ ਜੀ ਦਾ, ਸਾਰੀ ਉਹਨਾਂ ਟੀਮ ਦਾ ਧੰਨਵਾਦ ਕਰਦਾ।
ਐਸਡੀ ਕਾਲਜ ਦੇ ਵਿਹੜੇ ਵਿਖੇ ਜੋ ਵਿਆਹ ਵਰਗੀਆਂ ਰੌਣਕਾਂ 4 ਦਿਨਾਂ ਤੋਂ ਸੀਗੀਆਂ, ਅੱਜ ਆਪਣੇ ਸ਼ਾਨੋ ਸ਼ੌਕਤ ਨਾਲ ਅੰਜਾਮ ਤੇ ਪਹੁੰਚੀਆਂ ਹਨ ਅਤੇ ਇਸ ਯੂਥ ਫੈਸਟੀਵਲ ਦੇ ਵਿੱਚ ਸਾਰੇ ਹੀ ਕਾਲਜਿਸ ਦੇ ਵਿਦਿਆਰਥੀਆਂ ਨੇ, ਸਟਾਫ ਨੇ, ਟੀਚਰਸ ਨੇ, ਮੈਨੇਜਮੈਂਟਾਂ ਨੇ ਵੱਧ ਚੜ੍ਹ ਕੇ ਸ਼ਮੂਲੀਅਤ ਕੀਤੀ ਅਤੇ ਇਸ ਮੇਲੇ ਦਾ ਆਨੰਦ ਮਾਣਿਆ। ਅਤੇ ਮੈਂ ਧੰਨਵਾਦ ਕਰਾਂਗਾ ਸ਼ਹਿਰ ਦੀ ਹਸਤੀਆਂ ਦਾ ਵੀ, ਜਿਨ੍ਹਾਂ ਨੇ ਮਤਲਬ ਇਸ ਮੇਲੇ ਦਾ ਭਾਰੀ ਉਤਸ਼ਾਹ ਦਿਖਾਉਂਦੇ ਹੋਏ ਇਸ ਦੇ ਵਿੱਚ ਸ਼ਿਰਕਤ ਕੀਤੀ ਅਤੇ ਭਾਰੀ ਸੰਖਿਆ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣਾਂ ਨੇ ਇਸ ਦੇ ਵਿੱਚ ਹਿੱਸਾ ਲਿਆ। ਔਰ ਇਸ ਮੇਲੇ ਦੀ ਮੇਨ ਵਿਸ਼ੇਸ਼ਤਾ ਇਹ ਵੀ ਰਹੀ ਕਿ ਸੀਐਮ ਮਾਨ ਨੇ, ਆਪਣੇ ਭਗਵੰਤ ਮਾਨ ਜੀ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ। ਪਹਿਲੇ ਦਿਨ ਰਸਮੀ ਤੌਰ ਤੇ ਇਸ ਦਾ ਉਦਘਾਟਨ ਕੀਤਾ। ਮੈਨੂੰ ਇਹ ਦੱਸਦੇ ਹੋਏ ਬੜੀ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਆਪਣਾ ਜਿਹੜੇ ਕਿ ਰਿਜ਼ਲਟਸ ਆਏ ਨੇ, ਉਹ ਓਵਰਆਲ ਟਰਾਫੀ ਐਸਡੀ ਕਾਲਜ ਨੂੰ ਮਿਲੀ ਹੈ ਔਰ ਸੈਕਿੰਡ ਓਵਰਆਲ ਟਰਾਫੀ ਐਸਐਸਡੀ ਕਾਲਜ ਨੂੰ ਔਰ third SD College of Education ਨੂੰ ਮਿਲੀ ਹੈ। ਔਰ ਇਸ ਦੇ ਵਿੱਚ ਨਾਲ ਹੀ ਮੈਂ ਸਾਰੇ ਵਿਦਿਆਰਥੀਆਂ ਨੂੰ ਅਤੇ ਪਾਰਟੀਸਪੈਂਟਸ ਨੂੰ ਅਤੇ ਸਾਰੇ ਕਾਲਜ ਦੇ ਸਟਾਫ ਦਾ ਧੰਨਵਾਦ ਕਰਨਾ ਚਾਹੂੰਗਾ। ਉਹਨਾਂ ਨੇ, ਕਿਉਂਕਿ ਸਭ ਦੇ ਸਹਿਯੋਗ ਬਿਨਾਂ ਇਹ ਮੇਲੇ ਦੀ ਸ਼ਾਨ ਨਹੀਂ ਸੀ ਬਣ ਸਕਦੀ, ਸਭ ਨੇ ਪੂਰਾ ਸਹਿਯੋਗ ਦਿੱਤਾ ਅਤੇ ਪੂਰਾ ਡਿਸਪਲਿਨ ਦੇ ਵਿੱਚ ਰਹਿ ਕੇ ਅਤੇ ਅਨੁਸ਼ਾਸਨ ਦੇ ਵਿੱਚ ਰਹਿ ਕੇ ਆਪਣਾ ਸਭ ਨੇ ਸਹਿਯੋਗ ਦਿੱਤਾ ਇਸ।
ਯੂਥ ਫੈਸਟੀਵਲ ਤੇ ਅਸੀਂ ਪਹੁੰਚੇ ਹਾਂ ਅੱਜ ਬਰਨਾਲਾ ਮਲੇਰਕੋਟਲਾ ਜ਼ੋਨ ਦੇ ਵਿੱਚ, ਬਰਨਾਲਾ ਐਸਡੀ ਕਾਲਜ ਦੇ ਵਿੱਚ। ਮੇਰਾ ਆਪਣਾ ਕਾਲਜ ਹੈ, ਜਿੱਥੇ ਮੈਨੂੰ ਆ ਕੇ ਬਹੁਤ ਖੁਸ਼ੀ ਮਹਿਸੂਸ ਹੋਈ ਹੈ, ਬਹੁਤ ਅਤਿਅੰਤ ਖੁਸ਼ੀ ਹੋਈ ਹੈ ਵੀ ਮੈਂ ਆਪਣੇ ਕਾਲਜ ਦੇ ਵਿੱਚ ਆਇਆ ਅੱਜ ਤੇ ਆਪ ਉਹੀ ਮਾਹੌਲ, ਉਹੀ ਯਾਦਾਂ ਸਾਨੂੰ ਆ ਗਈਆਂ, ਤਾਜ਼ਾ ਹੋ ਗਈਆਂ ਸਾਡੀਆਂ। ਤੇ ਸਾਨੂੰ ਸਾਰੇ ਸਾਡੇ ਟੀਚਰਸ, ਸਾਡੇ ਸੀਨੀਅਰ, ਸਾਡੇ ਨਾਲ ਦੇ ਸਾਥੀ ਸਾਰੇ ਮਿਲੇ ਤੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਕਾਲਜ ਦੇ ਵਿੱਚ ਮਾਹੌਲ ਰੰਗਾ ਰੰਗ ਸਾਰਾ।
ਔਰ ਮੈਂ ਇਹੀ ਕਹਿਣਾ ਚਾਹੂੰਗੀ ਕਿ ਇਹ ਜਿਹੜੇ ਖੇਤਰੀ ਯੁਵਕ ਮੇਲੇ ਆ, ਇਹ ਇਸੇ ਤਰ੍ਹਾਂ ਲੱਗਦੇ ਰਹਿਣੇ ਚਾਹੀਦੇ ਆ। ਔਰ ਬਹੁਤ ਚੰਗਾ ਲੱਗਦਾ ਜਦੋਂ ਇੱਕੋ ਮੰਚ ਦੇ ਉੱਤੇ ਬਹੁਤ ਸਾਰੇ ਕਾਲਜ ਆ ਜਿਹੜੇ ਇਕੱਠੇ ਹੁੰਦੇ ਆ। ਇਹਦੇ ਨਾਲ ਭਾਈਚਾਰਕ ਸਾਂਝ ਵੱਧਦੀ ਹੈ, ਜਿਹੜੀ ਇਸ ਵੇਲੇ ਦੀ ਬਹੁਤ ਜ਼ਿਆਦਾ ਵੱਡੀ ਲੋੜ ਹੈ। ਸੋ ਬਹੁਤ ਜ਼ਿਆਦਾ ਚੰਗਾ ਲੱਗਦਾ, ਇਦਾਂ ਦੇ ਮੇਲੇ ਲੱਗਦੇ ਰਹਿਣੇ ਚਾਹੀਦੇ ਆ, ਆਹੀ ਰੌਣਕਾਂ ਲੱਗਦੀਆਂ ਰਹਿਣ। ਸਾਰੇ ਸਾਰੇ ਸਟੂਡੈਂਟਸ ਨੂੰ, ਸਾਰਿਆਂ ਨੂੰ ਬਹੁਤ ਬਹੁਤ ਦੁਆਵਾਂ ਜੀ।
ਮੇਲਾ ਮੇਲਿਆਂ ਦਾ, ਯਾਰਾ ਬੇਲੀਆਂ ਦਾ, ਐਂ ਮੇਲੇ ਲੱਗਦੇ ਰਹਿਣ ਤੇ ਬਹੁਤ ਖੁਸ਼ੀ ਰਹਿੰਦੀ।
ਤੇ ਆਪਾਂ ਸਾਰੇ ਇਕੱਠੇ ਹੁੰਦੇ ਰਹੀਏ।
Thank you, thank you very much.